ਬਾਬਾ ਜੀ, ਇਹ ਸਾਡੀ ਫੈਕਟਰੀ ਭਾਈ ਮੰਝ ਰੋਡ ਤੇ ਹੈ, ਜੋ ਲਾਗੇ ਤਰਨਤਾਰਨ ਰੋਡ ਨੇੜੇ ਫਾਟਕ ਦੇ ਨੇੜੇ ਹੈ। ਗੁਰੂ ਘਰ ਦੇ ਹਰ ਸ਼ਸਤਰ, ਜੋਤਾਂ, ਪਾਲਕੀਆਂ, ਮਹਾਰਾਜ ਦੇ ਸੁੱਖ ਆਸਣ ਦੇ ਪਲੰਘੇ, ਨਿਸ਼ਾਨ ਸਾਹਿਬ, ਹਰ ਤਰ੍ਹਾਂ ਦੀ ਵੈਰਾਈਟੀ ਸਾਰੀ ਇੱਥੇ ਤਿਆਰ ਕੀਤੀ ਜਾਂਦੀ ਹੈ ਸ਼ੁੱਧ ਵਾਸਤੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਆਏ ਹਾਂ ਭਾਈ ਸ਼ਮਸ਼ੇਰ ਸਿੰਘ ਜੀ ਦੇ ਕੋਲ। ਜਦੋਂ ਅਸੀਂ ਭਾਈ ਸ਼ਮਸ਼ੇਰ ਸਿੰਘ ਦੇ ਕੋਲ ਪਹੁੰਚੇ ਹਾਂ, ਇਹਨਾਂ ਦੀ ਫੈਕਟਰੀ ਦੇ ਵਿੱਚ ਗੁਰੂ ਘਰ ਵਾਸਤੇ ਜਿਹੜੀਆਂ ਚੀਜ਼ਾਂ ਦੀ ਲੋੜ ਪੈਂਦੀ ਹੈ, ਜਿਵੇਂ ਪਲੰਘਾ ਸਾਹਿਬ ਹੈ, ਪਾਲਕੀ ਸਾਹਿਬ ਹੈ, ਕਲਸਾ ਹੈ, ਖੰਡਾ ਹੈ, ਚੌਰ ਸਾਹਿਬ ਰੱਖਣ ਵਾਸਤੇ ਹੈ, ਨਗਾਰਾ ਹੈ ਅਤੇ ਹੋਰ ਵੀ ਜਿਹੜੇ ਗੁਰੂ ਘਰਾਂ ਵਾਸਤੇ ਚੀਜ਼ਾਂ ਦੀ ਲੋੜ ਹੈ। ਪਰ ਮੈਂ ਜਦੋਂ ਇੱਥੇ ਆਣ ਕੇ ਰੇਟ ਦਾ ਪਤਾ ਕੀਤਾ, ਇਹਨਾਂ ਦਾ ਰੇਟ ਜਿਹੜੀਆਂ ਬਾਜ਼ਾਰਾਂ ਵਿੱਚੋਂ ਚੀਜ਼ਾਂ ਤੁਸੀਂ ਖਰੀਦਣ ਵਾਸਤੇ ਜਾਂਦੇ ਜੇ ਗੁਰੂ ਘਰ ਦੀਆਂ ਪ੍ਰਬੰਧਕ ਕਮੇਟੀਆਂ ਤੇ ਗੁਰੂ ਦੀ ਸੰਗਤ, ਉਹ ਰੇਟ ਅੱਧੋ ਅੱਧ ਫਰਕ ਹੋ ਸਕਦਾ ਹੈ। ਜਦੋਂ ਆਣ ਕੇ ਅਸੀਂ ਇਹ ਚੀਜ਼ਾਂ ਵੇਖੀਆਂ ਨੇ, ਬੜੀਆਂ ਸਾਫ਼ ਸੁਥਰੀਆਂ ਨੇ, ਪਰ ਜੋ ਭਾਈ ਸ਼ਮਸ਼ੇਰ ਸਿੰਘ ਦਾ ਅਸੀਂ ਸੁਭਾਅ ਵੇਖਿਆ ਹੈ, ਉਹਦੇ ਵਿੱਚ ਇਹ ਪਤਾ ਲੱਗ ਰਿਹਾ ਹੈ ਕਿ ਜਿਹੜੀ ਚੀਜ਼ ਦੇਣੀ ਹੈ ਦੱਸ ਕੇ ਦੇਣੀ ਹੈ, ਖਰੀ ਦੇਣੀ ਹੈ, ਇਹ ਨਹੀਂ ਕਿ ਦੱਸਿਆ ਕੁਝ ਤੇ ਨਿਕਲਿਆ ਕੁਝ ਹੈ। ਮੈਂ ਸੰਗਤਾਂ ਨੂੰ ਬੇਨਤੀ ਕਰਾਂ, ਜਦੋਂ ਵੀ ਤੁਸੀਂ ਭਾਈ ਸ਼ਮਸ਼ੇਰ ਸਿੰਘ ਨਾਲ ਸੰਪਰਕ ਕਰੋਗੇ, ਇਹਨਾਂ ਦੀ ਦੁਕਾਨ ਇੱਕ ਸ਼ਹੀਦਾਂ ਗੁਰਦੁਆਰਾ ਬਾਬਾ ਦੀਪ ਸਿੰਘ ਦੇ ਸਥਾਨ ਦੇ ਬਿਲਕੁਲ ਨਜ਼ਦੀਕ ਹੈ, ਉੱਥੇ ਤੁਸੀਂ ਸੰਪਰਕ ਕਰ ਸਕਦੇ ਜੇ। ਜੇ ਤੁਸੀਂ ਇਹਨਾਂ ਦੀ ਫੈਕਟਰੀ ਵਿੱਚ ਆਓਗੇ, ਆਣ ਕੇ ਵੇਖ ਕੇ ਹੈਰਾਨ ਹੋ ਜਾਓਗੇ। ਸਤਿਗੁਰਾਂ ਦੇ ਪਲੰਘੇ ਸਾਹਿਬ, ਉਹ ਵੀ ਬੜੇ ਸੁੰਦਰ ਨੇ। ਸਤਿਗੁਰਾਂ ਦੀਆਂ ਪਾਲਕੀ ਸਾਹਿਬਾਂ, ਉਹ ਵੀ ਬੜੀਆਂ ਸੁੰਦਰ ਨੇ। ਸਤਿਗੁਰਾਂ ਦੇ ਗੱਦੇ, ਉਹ ਵੀ ਤਿਆਰ ਕੀਤੇ ਜਾ ਰਹੇ ਨੇ। ਸਤਿਗੁਰਾਂ ਵਾਸਤੇ ਹਰ ਇੱਕ ਚੀਜ਼ ਜਿਹੜੀ ਇੱਥੇ ਤਿਆਰ ਹੋ ਕੇ ਪਿੰਡਾਂ ਦੇ ਗੁਰੂ ਘਰਾਂ ਵਿੱਚ ਭੇਜੀਆਂ ਜਾ ਰਹੀਆਂ ਨੇ। ਜੇਕਰ ਤੁਸੀਂ ਵੀ ਚਾਹੁੰਦੇ ਜੇ ਕਿ ਸਾਨੂੰ ਬੰਬੇ ਲੋੜ ਹੈ, ਸਾਨੂੰ ਬਾਹਰਲੇ ਦੇਸ਼ਾਂ ਵਿੱਚ ਲੋੜ ਹੈ, ਇਹ ਜ਼ਰੂਰ ਇੱਥੋਂ ਕੋਰੀਅਰ ਕਰਕੇ ਭਾਈ ਸ਼ਮਸ਼ੇਰ ਸਿੰਘ ਜੀ ਭੇਜ ਸਕਦੇ ਹਨ। ਤੁਸੀਂ ਇਹਨਾਂ ਦੇ ਨਾਲ ਸਿੱਧਾ ਸੰਪਰਕ ਕਰ ਸਕਦੇ ਜੇ, ਪਰ ਵੀਡੀਓ ਵਿੱਚ ਜ਼ਰੂਰ ਵੇਖ ਕੇ ਇੱਕ ਵਾਰ ਇੱਥੇ ਜ਼ਰੂਰ ਆਇਓ ਜੀ। ਭਾਈ ਸ਼ਮਸ਼ੇਰ ਸਿੰਘ ਜੀ, ਆਪ ਜੀ ਸੱਚੀ ਗੱਲ ਹੈ ਕਿ ਜਿਹੜੀਆਂ ਚੀਜ਼ਾਂ ਤੁਸੀਂ ਤਿਆਰ ਕਰਕੇ ਦੇ ਰਹੇ ਜੇ, ਇਹ ਜਿੱਦਾਂ ਹੁਣ 302?
ਹਾਂਜੀ, ਬਿਲਕੁਲ, ਸਾਡਾ ਸਾਰਾ ਕੰਮ ਹੀ 304 ਚ ਹੈ ਬਾਬਾ ਜੀ।
304 ਦਾ। ਬਿਲਕੁਲ। ਤੇ ਦੂਜਾ ਸਟੀਲ ਇੱਕ ਜਿਹੜਾ 202
202 ਹੁੰਦਾ। ਜੋ ਵੀ ਕਵਾਂਗੇ, ਕਹਿ ਕੇ ਦਵਾਂਗੇ, ਆਹ ਚੀਜ਼ ਬਾਬਾ ਜੀ, ਆਹ ਚੀਜ਼ ਬਣੀ, ਉਹ ਆਹ ਬਣੀ।
ਸੱਚੀ ਗੱਲ ਹੈ?
ਬਿਲਕੁਲ ਜੀ।
ਜੋਤਾਂ ਵੀ ਜਿਹੜੀਆਂ ਜਗਾਉਣ ਵਾਲੀਆਂ ਮੈਂ ਵੇਖ ਰਿਹਾ ਸੀ, ਉਹ ਵੀ ਤੁਸੀਂ ਬੜਾ ਦੱਸਿਆ ਕਿ ਕਾਰੀਗਰੀ ਦੇ ਨਾਲ ਤਿਆਰ ਕੀਤੀਆਂ ਗਈਆਂ ਨੇ। ਮੈਂ ਸੰਗਤ ਨੂੰ ਦੁਬਾਰਾ ਫੇਰ ਬੇਨਤੀ ਕਰਾਂ, ਅੰਮ੍ਰਿਤਸਰ ਵਿੱਚ ਇਹ ਫੈਕਟਰੀ ਹੈ, ਆਪ ਜੀ ਜ਼ਰੂਰ ਆਇਓ। ਵੀ ਕਿਰਪਾਨਾਂ ਵੀ, ਹੋਰ ਵੀ ਤੇਗੇ ਵੀ, ਜਿਹੜੇ ਬਰਛੇ ਵੀ ਤਿਆਰ ਕਰਕੇ ਉਹ ਦਿੱਤੇ ਜਾਂਦੇ ਨੇ। ਤੁਸੀਂ ਇੱਕ ਵਾਰ ਫੈਕਟਰੀ 'ਚ ਆਓਗੇ, ਦੁਕਾਨਾਂ ਭੁੱਲ ਜਾਓਗੇ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।